ਮੈਂ ਤੁਹਾਡਾ ਆਪਣਾ ਭਰਾ Kala_muktsaria। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਹਰ ਮੰਗਲਵਾਰ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਬੱਕਰਾ ਮੰਡੀ ਲੱਗਦੀ। ਦੋਸਤੋ, ਆਹ ਬਰਬਰੀ ਦਾ ਹੋਇਆ ਸੌਦਾ, ਬਾਈ ਕੁਲਦੀਪ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ 'ਚ ਸੌਦਾ ਹੋਇਆ ਤੇ ਕੀ ਬਾਈ ਮੰਗਦਾ ਸੀ। ਬਾਈ ਰਿੰਕੂ, ਕੀ ਮੁੱਲ ਕਰਦਾ ਸੀ?
ਮੁੱਲ ਬਾਈ ਜੀ ਬਾਰਾਂ ਹਜ਼ਾਰ।
ਬਾਰਾਂ ਹਜ਼ਾਰ। ਕੁਲਦੀਪ, ਕਿਵੇਂ ਕਰਵਾਇਆ ਸੌਦਾ ਬਈਏ?
ਸੌਦਾ ਨੌ ਦਾ ਕਰਾਤਾ ਬਈ।
ਨੌ ਦਾ। ਕਿਹਨੇ ਖਰੀਦੀ ਇਹ?
ਬੱਬੀ ਨੇ ਲਈ।
ਲੈ ਵੀ ਨੌ ਹਜ਼ਾਰ ਚ। ਲਿਖਾਈ ਕਿਵੇਂ ਕੀਤੀ ਆ?
ਲਿਖਾਈ ਆਪਣੋ ਆਪਣੀ।
ਆਪੋ ਆਪਣੀ ਲਿਖਾਈ ਆਪੋ ਆਪਣੀ ਕੀਤੀ ਹੈ ਨੌ ਹਜ਼ਾਰ ਚ।
ਲਿਖਾਈ ਆਪਦੇ
ਲੈ ਵੀ ਬੱਬੀ ਵੜਿੰਗ ਨੂੰ ਆ ਬੱਕਰੀ ਦਵਾਤੀ ਆ।
ਖੀਰੀ ਪਾਠਾ ਦੁੱਧ ਦੰਦ।
ਠੀਕ ਆ ਜੀ, ਇਹ ਬਣੀ ਆ ਕਿ ਕਿਵੇਂ ਬਾਈ?
ਖਾਲੀ ਆ ਬਾਈ।
ਠੀਕ ਆ, ਖਾਲੀ ਆ।
ਖਾਲੀ ਕਰਕੇ ਦਿੱਤੇ ਬਾਈ। ਹੈ ਗੱਪਣੀ, ਪਰ ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਆ ਬਾਈ।
ਖਾਲੀ ਕਰਕੇ ਹੈ
ਠੀਕ ਆ, ਉਹ ਬਣੀ ਆ।
ਹਾਂ ਬਣੀ ਆ ਬਈ, ਆਪਾਂ ਗਾਰੰਟੀ ਲੈਂਦੇ ਕਿਉਂਕਿ ਆਪਾਂ ਗਾਂ ਖਰੀਦੀ ਆ ਤੇ ਆਪਾਂ ਨੂੰ ਪਤਾ ਨਹੀਂ, ਆਪਾਂ ਗਾਂ ਵੀ ਖਾਲੀ ਕਰਕੇ ਲਈਏ ਤੇ ਆਪਾਂ ਖਾਲੀ ਕਰਕੇ ਦੇਵਾਂਗੇ, ਚਾਰਾਂ ਦਿਨੋਂ ਗੱਲ ਦੇਣੀ ਆ ਜੇ।
ਹਾਂ, ਨਹੀਂ ਨਹੀਂ, ਸਹੀ ਗੱਲ ਆ, ਗਾਂ ਅੱਗੋਂ ਵੀ ਬੰਦਾ ਲਿਆਜੀ ਆ।
ਹਾਂ ਕਿ ਦੋ ਮਹੀਨੇ ਤੋਂ ਉਹਨਾਂ ਨੇ
ਠੀਕ ਆ,
ਲੱਗੀ ਆ।
ਦੱਸਿਆ ਤੇ ਪਰ ਲੱਗਦੀ ਗੱਭਣ ਆ, ਪਰ ਆਪਾਂ ਖਾਲੀ ਕਰਕੇ ਦੇਵਾਂਗੇ ਬਾਈ।
ਠੀਕ ਹੈ ਵੀ, ਠੀਕ ਹੈ। ਲੈ ਵੀ
ਉਹ ਆਪਾਂ ਫਿਰ ਮੰਡੀਆਂ ਬਾਈ ਜਾਣਾ ਆਉਣਾ, ਆਹ ਚੀਜ਼ ਗਲਤ ਦੇ ਦਾਂਗੇ ਫਿਰ
ਹੂੰ ਹੂੰ ਸਹੀ ਗੱਲ।
ਹਾਂ, ਗੱਲ ਨਹੀਂ ਬਣਦੀ।
ਉਹ ਗੱਲ ਨਹੀਂ ਬਣਦੀ। ਵੀ ਇੱਕ ਬੰਦਾ ਲਿਆ ਜੇ ਬਾਈ, ਚਾਰਾਂ ਦਿਨਾਂ ਅਗਲਾ ਲਾਂਭਾ ਦੇਊਗਾ ਤੇ ਆਪਾਂ ਲਾਂਭਾ ਨਹੀਂ ਦਿੰਦੇ, ਆਪਾਂ ਤਾਂ ਖਾਲੀ ਕਰਕੇ ਦੇਵਾਂਗੇ ਬਾਈ।
ਸਹੀ ਗੱਲ ਆ, ਸਹੀ ਗੱਲ, ਸਹੀ ਆ ਬਾਈ, ਸਹੀ ਆ। ਲੈ ਵੀ ਰਿੰਕੂ ਸੰਗੂ ਧੋਣ ਵਾਲੇ ਤੋਂ ਦਵਾਈ ਆ ਬੱਬੀ ਵੜਿੰਗ ਨੂੰ ਪੱਠ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪੱਠ ਆ, ਕੰਨ ਕੁਆਲਿਟੀ ਚੰਗੀ ਆ, ਰੰਗ ਵੀ ਬਾਈ ਬਹੁਤ ਚੰਗਾ। ਅੱਜ ਕੱਲ੍ਹ ਕਾਲੇ ਦੀ ਡਿਮਾਂਡ ਹੋ ਰਹੀ ਆ, ਬਹੁਤ ਸੋਹਣਾ ਰੰਗ ਆ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਮੰਗਲਵਾਰ ਬੱਕਰਾ ਮੰਡੀ ਲੱਗਦੀ ਦੋਸਤੋ, ਬਹੁਤ ਚੰਗੇ ਜਾਨਵਰ ਆਉਂਦੇ ਆ, ਬਾਕੀ ਤੁਸੀਂ ਦੇਖ ਸਕਦੇ ਹੋ। ਤੋ ਆਹ ਬੱਕਰੇ ਦਾ ਹੋਇਆ ਸੌਦਾ।
ਕੋਈ ਗਿਆਨੀ ਨੂੰ ਬੁਲਾ ਲਿਓ। ਬਾਈ ਨਾਂ ਕੀ ਸੀ ਆਪਣਾ? ਨਹੀਂ ਲੈਣ ਵਾਲੇ।
ਬਲਵੀਰ ਸਿੰਘ ਤੇ ਕੁਲਦੀਪ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਦਾ, ਐ ਨੂੰ ਮੂੰਹ ਕਰ ਲਿਓ ਬਾਈ ਸਾਰੇ ਜਾਣੇ, ਤੇ ਕਿੰਨੇ ਚ ਸੌਦਾ ਕਰਾਇਆ। ਕਿਹੜਾ ਪਿੰਡ ਸੀ ਬਾਈ ਜੀ ਆਪਣਾ?
ਰੁਪਾਣਾ ਪਿੰਡ ਹੈ ਜੀ।
ਰੁਪਾਣਾ। ਤੇ ਵੇਚਣ ਵਾਲੇ ਦਾ ਬਾਈ ਜੀ ਪਿੰਡ ਫੌਜੀ ਆਪਣਾ ਕਿਹੜਾ ਸੀ?
ਉਹਦੇ ਕਰਨ।
ਉਹਦੇ ਕਰਨਾ। ਕੁਲਦੀਪ ਬਾਈ, ਦੱਸੀ ਕਿਵੇਂ ਸੌਦਾ ਕਰਵਾਤਾ?
ਇਹ ਯਾਰ ਪਹਿਲਾਂ ਸੱਤ ਹਜ਼ਾਰ ਮੰਗਦੇ ਸੀ, ਮੁੜ ਕੇ ਛੇ ਹਜ਼ਾਰ ਮੰਗਦੇ ਸੀਗੇ, ਇਹ ਪੰਜ ਤੇ ਖੜੇ ਸੀ, ਇਹ ਸਾਢੇ ਪੰਜ ਚੋਂ ਲਿਖਾਈ ਇਹਦੀ ਕਰਤੀ।
ਠੀਕ ਆ, ਠੀਕ ਆ। ਸਾਢੇ ਪੰਜ ਲਿਖਾਈ ਕਿਹਦੀ ਆ?
ਇਹਦੀ।
ਫੌਜੀ ਦੀ।
ਫੌਜੀ ਦੀ।
ਠੀਕ ਆ, ਗਿਣਾ ਦੇ ਬਈ ਪੈਸੇ,
ਲਓ ਜੀ ਫੌਜੀ ਸਾਹਿਬ।
ਪੈਸੇ ਗਿਣਾ ਦਿਓ। ਲਈ ਦੋਸਤੋ, ਬੱਕਰਾ ਤੁਹਾਨੂੰ ਵਿਖਾ ਦਿੰਨੇ ਆ।
ਬੱਕਰਾ ਵੀ ਚੰਗਾ ਨਿੱਗਰ ਆ ਬੱਕਰਾ।
ਹੂੰ
ਨਹੀਂ, ਬੱਕਰਾ ਪਾਰਾ ਲੱਛਣ ਨਹੀਂ ਯਾਰ, ਬੱਕਰਾ ਮੋਟਾ।
ਹੂੰ ਦੱਸੋ ਨਹੀਂਗਾ।
ਬੱਕਰਾ ਤਾਂ ਰਾਜੀ ਪੂਰਾ।
ਆਪਾਂ ਕਿਹੜਾ ਦੁੱਧ ਚ ਆਇਆ ਦੀ ਮਾਂ ਦੇ।
ਹਾਂ, ਬੱਕਰਾ ਪੁੱਠ ਲੱਗੀ ਪੂਰੀ ਯਾਰ ਬੱਕਰੇ ਦੀ।
ਨਹੀਂ ਨਹੀਂ, ਸਹੀ ਆ ਬਾਈ, ਸਹੀ ਆ। ਹਾਂ, ਬੱਕਰਾ ਨਿੱਕਰ।
ਹੋਰ ਕੀ ਲੈਣਾ? ਹੋਰ ਲੈਣਾ ਉਹਨਾਂ ਨੇ? ਹਾਂ, ਇੱਕ ਤਾਂ ਮੇਰੇ ਕੋਲ ਹੈ ਜਰਮਨ ਦੇ ਨਸਲ ਚੋਂ ਆ ਐ ਕਰਨਾ ਕੁੱਤੀ ਆ ਕਮਾਲ ਦੀ ਆ ਚੋਂ ਫੜ ਸਾਰੀ ਸਿਆਣੀ ਕੁੱਤੀ ਮਾਲ ਤੇ ਲਿਆ ਸੀਗਾ ਮੈਂ।
ਪਚਵੰਜਾ ਸੌ ਦਾ ਸੌਦਾ ਹੋਇਆ ਵਾ ਦੋਸਤੋ ਆਹ ਬੱਕਰੇ ਦਾ। ਬਾਈ ਰਪਾਣੇ ਤੋਂ ਆਏ ਸੀਗੇ, ਫੌਜੀ ਤੋਂ ਦਵਾਤਾ ਇਹ ਬੱਕਰਾ।
ਏਡੀ ਸਿਆਣੀ ਕੁੱਤੀ ਸਾਡੇ ਕੁੱਤਾ ਯਾਰ ਘਰੇ ਉਹ ਭੈਣ ਦਾ ਬਹੁਤ ਕੁਝ ਕਰਦਾ ਘਰੇ।
ਲੈ ਮੇਲਾ ਮਾਨ ਇੱਕ ਵਾਰੀ ਆਪਣੀ।
ਇਹਦੀ ਮਾਂ ਇਹ?
ਹਾਂ, ਆਣੇ ਤਾਂ ਨੇੜੇ ਆਉਂਦਾ।
ਮੇਲਾ ਹੀ ਮੇਲਾ।
ਹਾਂ, ਮੇਲਾ ਮੇਲਾ ਮਾਨ।
ਬੱਚੇ ਇਹਦੀ ਮੂਵੀ ਬਣਾ ਦੇ।
ਉਹ ਬੋਲਦੇ ਸੀ, ਗੱਲਾਂ ਕਰਦੇ ਸੀ ਆਹ ਵੀ ਦੋਵੇਂ।
ਉਹ ਕਹਿੰਦਾ ਜਾਂਦੀ ਯਾਰ ਦਾ ਦੁੱਧ ਪੀਲਾ ਪੁੱਤ।
ਜੰਗਲਾ।
ਹਾਂ,
ਮਾਂ ਦੁੱਧ ਪੀਣਾ ਜੀ। ਅੱਲਾ ਹੀ ਅੱਧੀ ਹੈ ਤੇਰਾ ਹੀ ਹੈ।
ਵਧੀਆ।
ਆ ਗੋਹਾ ਨਾ ਤਕਲੀਫ।
ਚੱਲੀਏ ਤਾਂ।
ਠੀਕ ਆ ਬਾਈ ਜੀ,
ਪੰਜ ਹੋ ਗਏ? ਨਹੀਂ, ਦੋ ਸੌ ਘੱਟ।
ਨਹੀਂ ਨਹੀਂ, ਸੌ ਘੱਟ ਆ, ਸੌ ਘੱਟ ਆ, ਨਹੀਂ ਪਹਿਲਾਂ
ਹਾਂ, ਗਿਣ ਲਾ।
ਕੱਲੇ ਕੱਲੇ ਕਰਕੇ ਗਿਣ ਲਾ, ਹਜ਼ਾਰ ਹਜ਼ਾਰ ਕਰਕੇ ਗਿਣ।
ਮੈਂ ਗਿਣਾਈ ਸੌ ਘੱਟ ਆ, ਸੌ ਘੱਟ ਆ।
ਜੁੜ ਜੜ ਜਾਂਦੇ ਹੁੰਦੇ ਕਈ ਵਾਰੀ। ਉਹ ਜਾਵੜੇ ਉਧਰ।
ਤੇ ਸੌ ਘੱਟ ਆ, ਪੰਜ ਤੋਂ।
ਪੰਜ ਹੋ ਗਏ।
ਹਾਂ, ਥੋੜਾ ਪੰਜ ਸੌ ਤੇ ਗਏ
ਪੰਜ ਸੌ ਕੱਲਾ ਕੱਲਾ ਗਿਣਨਾ ਨਾ।
ਕੱਢ ਜਾਂਦੇ।
ਬਸ।
ਸਹੀ ਆ।
ਬਸ ਠੀਕ ਹੈ, ਦੋ ਸੌ ਬਾਈ ਬਣਾ ਲਓ।
ਇੱਕ ਤਾਂ ਹਾਂ ਦੇ ਦੇ, ਇੱਕ ਦੂਜਾ ਦੇ ਦੇ।
ਹਾਂ, ਚੱਕ,
ਲਓ ਜੀ।
ਆਹ ਲਿਖਾਈ ਕਰਾ ਕੇ, ਠੀਕ ਹੈ।
ਠੀਕ ਆ ਬਾਈ।
ਮਰਜੀ ਨਹੀਂ ਦੇ।
ਜਾ ਗੱਬਰ, ਬੱਕਰਾ ਚੱਕ ਲਿਆ।
ਚਲੋ ਅਸੀਂ ਬੱਕਰੀ
ਲਿਆ ਲਿਆ ਲਿਆ,
ਅਸੀਂ ਬੱਕਰੀ ਚੋਲਿਆ ਕਰਾਂਗੇ।
ਚੱਕ
ਇਹ ਪੀਂਦਾ ਸੀ ਸਾਰਾ ਦੁੱਧ।
ਲੈ ਵੀ
ਸਾਰਾ ਦੁੱਧ ਦੇ
ਐਂ ਪਿਆ ਭੈਣ ਮੈਂ ਲਈ ਜਾਂਦਾ।
ਇਹ ਚੋਇਆ ਹੀ ਨਹੀਂ।
ਬਾਈ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਮੰਗਲਵਾਰ ਇਹ ਬੱਕਰਾ ਮੰਡੀ ਲੱਗਦੀ ਆ ਸ਼੍ਰੀ ਮੁਕਤਸਰ ਸਾਹਿਬ।
ਬਾਈ ਲੈਣ ਵਾਲੇ ਨੂੰ ਵੀ ਜਾਇਜ਼ ਆ, ਵੇਚਣ ਵਾਲੇ ਨੂੰ ਵੀ ਜਾਇਜ਼ ਆ ਪੂਰਾ।
ਹਾਂ,
ਜਾਇਜ਼ ਰੇਟ ਨਹੀਂ ਪਾਉਂਦਾ, ਸਹੀ ਆ, ਰੇਟ ਵੀ ਸਹੀ ਆ।
ਹਾਂ, ਪੂਰੇ ਜਾਇਜ਼ ਰੇਟ।
ਠੀਕ ਹੈ।